ਹਾਂਜੀ, ਸਤਿ ਸ੍ਰੀ ਅਕਾਲ। ਅੱਜ ਅਸੀਂ ਚੰਡੀਗੜ੍ਹ ਤੋਂ ਖਰੜ ਰੋਡ ਤੇ ਬਹੁਤ ਸੋਹਣੀ ਇੱਕ ਜੋ ਕੋਠੀ ਲੈ ਕੇ ਆਏ ਆ, ਜਿਹਦਾ ਏਰੀਆ ਹੈਗਾ ਪੰਜ ਸੌ ਦਸ ਗਜ। ਬਹੁਤ ਵੱਡਾ ਏਰੀਆ ਤੇ ਬਹੁਤ ਖੁੱਲ੍ਹੇ ਡੁੱਲੇ ਏਰੀਆ ਦੇ ਵਿੱਚ ਇਹ ਬਣੀ ਵੀ। ਮੈਂ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰੀ ਇਹ ਸਾਰਾ ਦਿਖਾ ਦੇਵੇ। ਬਈ ਇਹ ਸਾਰਾ ਬਹੁਤ ਸੋਹਣਾ। ਆਓ ਆਪਾਂ ਅੰਦਰੋਂ ਤੁਹਾਨੂੰ ਦਿਖਾਉਂਦੇ ਆ, ਆ ਜਾਓ ਸਾਰੇ ਨਾਲ। ਇਹ ਇੱਕ ਵੱਡਾ ਗੇਟ ਹੈ, ਛੋਟਾ ਇਹਦੇ ਰਾਹੀਂ ਐਂਟਰੀ ਹੈ। ਇਹ ਸਾਰਾ ਬਹੁਤ ਵੱਡਾ ਏਰੀਆ ਪਹਿਲਾਂ ਹੀ ਹੈ ਬਾਹਰ ਬਈ, ਵੱਡੀਆਂ ਤੇ ਵੱਡੀਆਂ ਗੱਡੀਆਂ ਦੀ ਪਾਰਕਿੰਗ ਉੱਪਰ ਤੱਕ ਬਣਿਆ ਵਾ। ਆਓ ਅੰਦਰ ਅੰਦਰ ਦਿਖਾਈਏ ਹੁਣ, ਆ ਜਾਓ। ਐਂਟਰੀ ਇੱਧਰੋਂ ਕਰ ਲਈਏ, ਐਂਟਰੀ ਇੱਧਰੋਂ ਕਰਦੇ ਹਾਂ ਆਪਾਂ, ਜਿੱਧਰੋਂ ਮਰਜ਼ੀ ਕਰ ਲਓ, ਸਾਰੇ ਪਾਸੋਂ ਗੇਟ ਹੈ।
ਅਸੀਂ ਗੇਟ
ਹਾਂ, ਆ ਜਾਓ। ਜਿਹੜਾ ਅੰਦਰ ਬਣਿਆ ਹੋਇਆ ਬਹੁਤ ਸ਼ਾਨਦਾਰ ਬਣਿਆ ਹੋਇਆ। ਕੈਮਰਾਮੈਨ ਸਾਰੇ ਪਾਸੇ ਮਾਰ ਰਿਹਾ ਵੀ ਜਿਹੜਾ ਆਹ ਡਰਾਇੰਗ ਰੂਮ ਹੈ ਬੈਠਣ ਵਾਲਾ, ਬਹੁਤ ਸੁੰਦਰ ਕੰਮ ਤੇ ਬਹੁਤ ਕਾਸਟਲੀ ਜਿਹੜਾ ਕੰਮ ਹੈ ਉਹ ਹੋਇਆ ਵਾ ਸਾਰਾ। ਥੱਲੇ ਪੀਵੀਸੀ ਹੈ, ਉੱਪਰ ਬੈਨਰ ਵਗੈਰਾ ਡੈਕੋਰੇਟ ਪੂਰਾ ਹੋਇਆ। ਆਜੋ ਅੱਗੇ ਚਲੀਏ।
ਬੰਦ ਕਰ ਦੇ ਲਾਈਟ।
ਇਹ ਹਾਲ ਆ ਗਿਆ ਪੂਰਾ ਸਾਰਾ, ਤੇ ਇਧਰ ਕਿਚਨ ਬਹੁਤ ਵੱਡਾ ਹੈ, ਰਸੋਈ, ਤੇ ਕੰਮ ਬਹੁਤ ਸੋਹਣਾ ਹੋਇਆ ਵਾ ਸਾਰਾ ਹੀ, ਉੱਪਰ ਤੋਂ ਲੈ ਕੇ ਥੱਲੇ ਤੱਕ ਵੀ ਕੋਈ ਪੈਂਡਿੰਗ ਨਹੀਂ ਹੈਗਾ ਸਿਸਟਮ। ਬਈ ਜਿੱਥੇ ਵੀ ਦੇਖਦੇ ਹਾਂ ਬਹੁਤ ਸੁੰਦਰ ਕੰਮ ਹੋਇਆ ਵਾ। ਸਾਰਾ ਹਾਲ ਹੈ। ਇਹ ਡਾਈਨਿੰਗ ਟੇਬਲ ਆ ਗਿਆ ਤੇ ਇੱਧਰ ਆ ਜਾਓ, ਇੱਧਰ ਬਹੁਤ ਵੱਡਾ ਹਾਲ ਹੈ ਵੀ। ਇਹ ਸਾਰਾ ਪੂਰਾ ਵੱਡਾ ਰੂਮ ਆ ਗਿਆ। ਇੱਧਰ ਨਾਲ ਬਾਥਰੂਮ ਵਗੈਰਾ,
ਹਾਂ, ਬਾਥਰੂਮ ਦਾ ਨਾਲ ਛੋਟਾ ਸਟੋਰ,
ਬਾਥਰੂਮ ਦੇ ਨਾਲ ਸਟੋਰ ਆ ਗਿਆ। ਇੱਥੇ ਤਿਆਰ ਹੋਣ ਨੂੰ ਸਾਰਾ ਕਪਬੋਰਡ ਆ ਗਿਆ ਤੇ ਬਾਥਰੂਮ ਬਹੁਤ ਸੋਹਣਾ ਅਟੈਚ ਹੈ। ਤੇ ਅੱਗੇ ਵੀ ਜਿਹੜੇ ਦੋ ਰੂਮ ਆ ਗਏ, ਇੱਕ ਹਾਲ ਦੇ ਨਾਲ ਇੱਧਰ ਆ ਗਿਆ, ਆਪਾਂ ਆ ਵੀ ਦੇਖ ਲੈਂਦੇ ਹਾਂ।
ਇੱਕ ਹੈ ਸਟੋਰ ਵੀ ਹੈਗਾ।
ਇਹ ਫਿਲਹਾਲ ਜ਼ਿਆਦਾ ਵੱਡਾ ਹੋਣ ਕਰਕੇ ਇਸ ਤੋਂ ਵੀ ਸਟੋਰ ਦੇ ਕੰਮ ਲੈ ਰਿਹਾ ਪਰਿਵਾਰ, ਬਟ ਹੈ ਰੂਮ ਹੈ। ਇੱਧਰ ਆ ਜਾਓ, ਨਾਲ ਹੀ ਆ ਇਹਨੂੰ ਦੋਨੇ ਰੂਮਾਂ ਨੂੰ ਅਟੈਚ ਹੈ ਇੱਕ, ਮਤਲਬ ਕਿ ਇਹਨੂੰ ਸੈਪਰੇਟ ਕਰ ਲਓ ਵਿੱਚ ਏਰੀਆ।
ਇੱਕ ਹੈ ਸਟੋਰ ਵੀ ਹੈਗਾ ਇੱਧਰ,
ਬਾਈ ਇਹ ਸਾਰਾ ਅਟੈਚ ਹੈ ਨਾਲ ਬਾਥਰੂਮ। ਮਤਲਬ ਆਹ ਰੂਮ ਨੂੰ ਵੀ ਨਿਕਲਦੇ ਆ, ਉਹ ਰੂਮ ਨੂੰ ਨਿਕਲਦੇ ਆ, ਇੱਕ ਇਹਨਾਂ ਨੇ ਲਹਿਦਾ ਏਰੀਆ ਬਣਾਤਾ ਇੱਥੇ ਤਿਆਰ ਹੋਣ ਨੂੰ ਵੀ, ਤੇ ਉਹ ਰੂਮ ਬਣਾਤਾ। ਇੱਧਰ ਆ ਜਾਓ।
ਸਟੋਰ ਇੱਕ ਇੱਧਰ ਹੈ ਬਾਹਰ।
ਨਾਲ। ਅੱਛਾ, ਇਹ ਰੂਮ ਬਹੁਤ ਸ਼ਾਨਦਾਰ ਤੇ ਇਹਦੇ ਨਾਲ ਵੀ ਇੱਕ ਸਟੋਰ ਇੱਧਰ ਭੁੱਲ ਗਏ ਸੀ। ਐ ਇੱਧਰ ਵੀ ਸਟੋਰ ਹੈ ਇੱਕ ਬਹੁਤ ਵੱਡਾ, ਪੜਦਾ ਸੀ।